ਫਿਕਰ ਨਾ ਕਰੋ ਭਾਬੀ, ਮੈਂ ਤੁਹਾਡਾ ਸਿਰ ਨੀਵਾਂ ਕਦੇ ਨਹੀਂ ਹੋਣ ਦਿੰਦੀ। ਨਾਲੇ ਲੋਕਾਂ ਦੀਆਂ ਸਭ ਚਾਲਾਂ ਫੜ ਲੈਂਦੀ ਹਾਂ ਮੈਂ, ਸਭ ਪਤਾ ਹੈ ਮੈਨੂੰ।
ਹੋ ਗਈ ਤਿਆਰ ਮਾਹੀ?
ਹਾਂਜੀ ਭਾਬੀ।
ਇੱਥੇ ਬੈਠਣਾ, ਤੇਰੇ ਨਾਲ ਗੱਲ ਕਰਨੀ ਕੋਈ।
ਹਾਂਜੀ ਭਾਬੀ।
ਕਾਲਜ ਨਾ ਧਿਆਨ ਨਾਲ ਜਾਇਆ ਕਰ।
ਠੀਕ ਹੈ ਭਾਬੀ।
ਲੋਕ ਨਾ ਬਹੁਤ ਜ਼ਾਲਮ ਆ, ਭੋਲੀਆਂ ਭਾਲੀਆਂ ਕੁੜੀਆਂ ਨੂੰ ਫਸਾ ਕੇ ਆਪਣੇ ਜਾਲ 'ਚ ਨਜਾਇਜ਼ ਫਾਇਦਾ ਚੱਕਦੇ ਨੇ। ਥੋੜਾ ਜਿਹਾ ਧਿਆਨ ਰੱਖਿਆ ਕਰ, ਤੇਰੇ ਚੰਗੇ ਲਈ ਕਹਿ ਰਹੀ ਹਾਂ ਤੈਨੂੰ। ਦੇਖੀ ਕਿਤੇ ਸਾਨੂੰ ਕੋਈ ਲਾਂਭਾ ਨਾ ਦਵਾ ਦੀ।
ਨਹੀਂ ਭਾਬੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਮੈਨੂੰ ਸਾਰਾ ਪਤਾ ਗਾ, ਮੈਂ ਧਿਆਨ ਰੱਖੂੰਗੀ ਆਪਣਾ।
ਇੰਨੀ ਗੰਦੀ ਦੁਨੀਆ ਕਿ ਨਿੱਕੀਆਂ ਨਿੱਕੀਆਂ ਬੱਚੀਆਂ ਨੂੰ ਨਹੀਂ ਛੱਡਦੀ ਹੈਗੀ।
ਹਾਂਜੀ।
ਡਰ ਲੱਗਦਾ ਕਾਲਜ ਭੇਜਣ ਤੋਂ ਵੀ।
ਕੋਈ ਨਹੀਂ ਭਾਬੀ, ਮੈਂ ਸਮਝਦਾਰ ਆਏ ਤਾਂ ਮੈਨੂੰ ਪਤਾ।
ਐਂ ਤਾਂ ਮੈਨੂੰ ਤੇਰੇ ਤੇ ਮਾਣ ਆ।
ਹਾਂਜੀ। ਫਿਕਰ ਨਾ ਕਰੋ ਭਾਬੀ, ਮੈਂ ਤੁਹਾਡਾ ਸਿਰ ਨੀਵਾਂ ਕਦੇ ਨਹੀਂ ਹੋਣ ਦਿੰਦੀ। ਨਾਲੇ ਲੋਕਾਂ ਦੀਆਂ ਸਭ ਚਾਲਾਂ ਫੜ ਲੈਂਦੀ ਹਾਂ ਮੈਂ, ਸਭ ਪਤਾ ਹੈ ਮੈਨੂੰ। ਚੰਗਾ ਭਾਬੀ, ਮੈਂ ਚੱਲਦੀ, ਮੇਰੇ ਬੱਸ ਦਾ ਟਾਈਮ ਹੋ ਰਿਹਾ। ਠੀਕ ਹੈ।
ਚੱਲ ਜਾ, ਲੇਟ ਹੋ ਰਹੀ ਆ।
ਠੀਕ ਹੈ ਭਾਬੀ, ਚੰਗਾ ਭਾਬੀ।
ਮਾਹੀ, ਨਾਲੇ ਧਿਆਨ ਰੱਖੀ ਆਪਦਾ।
ਠੀਕ ਹੈ ਭਾਬੀ।
ਇੱਕ ਇਹਦੇ ਵੀਰੇ ਨੂੰ ਵੀ ਕੋਈ ਖਬਰ ਨਹੀਂ ਹੈਗੀ, ਕਿੰਨੇ ਕਿੰਨੇ ਦਿਨ ਤੱਕ ਫੋਨ ਨਹੀਂ ਕਰਦੇ ਹੈਗੇ।
ਅੱਜ ਤਾਂ ਭਾਬੀ ਨੇ ਲੇਟ ਕਰਾ ਦਿੱਤਾ ਸੀਗਾ ਮੈਨੂੰ, ਇਹ ਬੱਸ ਹੀ ਲੰਘ ਜਾਣੀ ਸੀ ਅੱਜ ਤਾਂ। ਚਲੋ ਕੋਈ ਨਾ।
ਇੱਕ ਮਿੰਟ ਮੈਡਮ ਜੀ। ਸਤਿ ਸ਼੍ਰੀ ਅਕਾਲ ਮੈਡਮ ਜੀ।
ਦੱਸੋ।
ਨੰਬਰ ਚਾਹੀਦਾ ਤੁਹਾਡਾ।
ਨੰਬਰ?
ਹਾਂਜੀ।
ਕਾਹਤੋਂ?
ਗੱਲ ਕਰਨੀ ਸੀ ਤੁਹਾਡੇ ਨਾਲ।
ਉਹ ਹੈਲੋ, ਕਿਹੜੀ ਗੱਲ ਕਰਨੀ ਤੁਸੀਂ ਮੇਰੇ ਨਾਲ?
ਗੱਲ ਹੁੰਦੀ ਹੈ ਕੋਈ ਜਿਹੜੀ ਫੋਨਾਂ ਤੇ ਹੁੰਦੀ ਆ।
ਮੈਂ- ਫੋਨਾਂ ਤੇ ਹੁੰਦੀ ਹੈ?
ਹਾਂਜੀ।
ਮੈਂ ਤੈਨੂੰ ਨੰਬਰ ਆਪਦਾ ਕਿਉਂ ਦਵਾਂ? ਨਾਲੇ ਮੈਂ ਤੇਰੇ ਨਾਲ ਗੱਲ ਕਿਉਂ ਕਰਾਂ?
ਕਿਉਂ ਕਰਨੀ ਕਿਉਂ ਨਹੀਂ ਜੀ?
ਮੈਂ ਨਹੀਂ ਕਰਦੀ ਗੱਲ। ਨਾਲੇ ਤੂੰ ਪੜ੍ਹਨਾ ਨਹੀਂ, ਤੇਰੇ ਵਰਗੇ ਨਾਲ ਗੱਲਾਂ ਨਹੀਂ ਕਰਨ ਆਂਦੀ ਮੈਂ। ਨਾਲੇ ਵੀਰੇ, ਹੁਣ ਅੱਜ ਤੋਂ ਬਾਅਦ ਮੈਨੂੰ ਨਾ ਬੁਲਾਉਣ ਦੀ ਲੋੜ ਨਹੀਂ ਹੈਗੀ, ਸਮਝ ਗਏ?
ਨੰਬਰ ਚਾਹੇ ਦੋ ਦਿਨ ਬਾਅਦ ਦੇ ਦਿਓ, ਪਰ ਵੀਰਾ ਨਾ ਕੋਈ।
ਬਦਤਮੀਜ਼ ਆ ਚੱਕ।
ਨੰਬਰ ਤਾਂ ਲੈ ਕੇ ਛੱਡਾਂਗੇ, ਚਾਹੇ ਅੱਜ ਚਾਹੇ ਕੱਲ। ਸਤਿ ਸ਼੍ਰੀ ਅਕਾਲ ਮੈਡਮ ਜੀ।
ਮੈਂ ਜਿੱਥੇ ਜਿੱਥੇ ਜਾਂਦੀ ਹਾਂ, ਉੱਥੇ ਉੱਥੇ ਤੁਸੀਂ ਪਿੱਛੇ ਪਿੱਛੇ ਆਉਂਦੇ ਹੋ ਮੇਰੇ।
ਮੈਡਮ ਜੀ, ਤੁਹਾਡੇ ਤੋਂ ਨੰਬਰ ਮੰਗਿਆ ਸੀਗਾ, ਉਹ ਵੀ ਨਹੀਂ ਤੁਸੀਂ ਦਿੱਤਾ ਹੈਗਾ।
ਨਾ ਤਾਂ ਤੂੰ ਖੁਦ ਪੜ੍ਹੇਗਾ, ਨਾ ਬਾਬਾ ਮੈਨੂੰ ਪੜਨ ਦੇਂਗਾ ਨੰਬਰਾਂ ਹੀ ਚੱਕਰਾਂ 'ਚ।
ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਮੈਡਮ।
ਫਿਰ ਗੱਲ ਕੀ ਹੈ, ਮੈਨੂੰ ਅੱਜ ਦੱਸ ਹੀ ਦੇ ਫਿਰ।
ਗੱਲ ਦੱਸ ਹੀ ਦੇਣਾ ਅੱਜ ਮੈਂ।
ਕੀ ਗੱਲ ਹੈ?
ਪਿਆਰ ਕਰਦਾ ਤੁਹਾਨੂੰ, ਉਹ ਵੀ ਦਿਲੋਂ।
ਅੱਛਾ, ਦਿਲੋਂ ਪਿਆਰ ਕਰਦਾ ਮੈਨੂੰ, ਤੇ ਮੈਂ ਵੀ ਤੇਰੇ ਨਾਲ ਪਿਆਰ ਕਰਨ ਲੱਗ ਜਾ।
ਹਾਂਜੀ।
ਪਾਗਲ ਆ ਮੈਂ? ਮੈਂ ਆਪਦੇ ਘਰ ਦੀ ਬਦਨਾਮੀ ਕਰਵਾਨੀ ਹੈ?
ਬਦਨਾਮੀ ਮੈਂ ਵੀ ਨਹੀਂ ਹੋਣ ਦੇਣੀ, ਠੀਕ ਹੈ ਜੀ? ਵਿਆਹ ਕਰਾਉਣਾ ਤੁਹਾਡੇ ਨਾਲ।
ਇਹ ਸਭ ਝੂਠ ਹੈ। ਅੱਛਾ, ਵਿਆਹ ਕਰਾਣਾ ਮੇਰੇ ਨਾਲ?
ਹਾਂਜੀ।
ਇਹੀ ਗੱਲ ਮੇਰੇ ਘਰ ਦੇ ਮੂਹਰੇ ਕਹਿ ਸਕਦਾ ਜਾ ਕੇ?
ਕਹਿ ਦੂੰਗਾ ਜੀ।
ਕਹਿ ਦੇਂਗਾ?
ਹਾਂਜੀ।
ਚਲ ਠੀਕ ਹੈ, ਫਿਰ ਆਪਾਂ ਦੋਸਤ ਬਣਦੇ ਇੱਕ ਦੂਜੇ ਦੇ।
ਨਹੀਂ, ਦੋਸਤ ਨਹੀਂ ਬਣਨਾ ਮੈਡਮ ਜੀ, ਆਪਾਂ ਵਿਆਹ ਕਰਾਉਣਾ ਇੱਕ ਦੂਜੇ ਨਾਲ, ਠੀਕ ਹੈ ਜੀ?
ਫਿਰ?
ਹੁਣ ਆਪਾਂ ਦੋਸਤ ਬਣ ਜਾਂਗੇ, ਬਾਅਦ ਚੋਂ ਵਿਆਹ ਕਰਾ ਲਾਂਗੇ, ਲੋਕੀ ਕੀ ਕਹਿਣਗੇ?
ਚਲ ਠੀਕ ਹੈ, ਫਿਰ ਮੈਂ ਸੋਚ ਕੇ ਦੱਸਾਂਗੀ, ਠੀਕ ਹੈ?
ਅੱਛਾ ਜੀ।
ਹੂੰ, ਮੈਨੂੰ ਟਾਈਮ ਦਿਓ ਥੋੜਾ ਜਿਹਾ, ਮੈਂ ਤੁਹਾਨੂੰ ਸੋਚ ਕੇ ਦੱਸਾਂਗੀ।
ਚਲੋ ਤੁਸੀਂ ਪੜ੍ਹਾਈ ਕਰ ਲਓ ਜੀ, ਠੀਕ ਆ?
ਠੀਕ ਹੈ।
ਜੇ ਮੇਰੇ ਲਈ ਮੇਰੇ ਦਿਲ 'ਚ ਹੋਇਆ ਨਾ ਤੁਹਾਡੇ ਲਈ, ਮੈਨੂੰ ਦੱਸ ਦਿਓ।
ਠੀਕ ਹੈ, ਦੱਸ ਦਾਂਗੀ ਮੈਂ। ਮੈਨੂੰ ਤਾਂ ਪਿਆਰ ਦਾ ਇਜ਼ਹਾਰ ਕਰਨਾ ਵੀ ਨਹੀਂ ਆਉਂਦਾ। ਵੈਸੇ ਦੇਖਿਆ ਜਾਵੇ ਹੈ ਤਾਂ ਮੁੰਡਾ ਸਾਊ। ਜੇ ਕੋਈ ਹੋਰ ਹੁੰਦਾ ਨਾ, ਅੱਜ ਕੱਲ੍ਹ ਦੇ ਮੁੰਡੇ ਕੁੜੀ ਨੇ ਮਗਰ ਲਾਈ ਫਿਰਦੇ ਨੇ ਕਿੰਨੇ। ਮਾਹੀ ਕੀ ਪਤਾ ਤੇਰੇ ਤੈਨੂੰ ਸੱਚੇ ਦਿਲੋਂ ਪਿਆਰ ਕਰਦਾ ਹੋਵੇ। ਮੈਂ ਵੀ ਕਿੰਨਾ ਕੁਝ ਬੋਲਦਾ ਉਹਨੂੰ। ਚਲੋ ਉਹਨੂੰ ਕਹਿ ਤਾਂ ਦਿੱਤਾ, ਹੁਣ ਮੈਂ ਕਹਿ ਦੂੰਗੀ ਵੀ ਹਾਂ ਵੀ ਮੇਰੇ ਦਿਲ 'ਚ ਵੀ ਤੇਰੇ ਲਈ ਪਿਆਰ ਹੈ। ਚਲੋ ਠੀਕ ਹੈ, ਹੁਣ ਜੇ ਮਿਲਿਆ ਨਾ ਮੈਨੂੰ ਤਾਂ ਮੈਂ ਉਹਨੂੰ ਦੱਸ ਹੀ ਦੂੰਗੀ ਮੈਂ ਵੀ ਉਹਨੂੰ ਪਿਆਰ ਕਰਦੀ ਹਾਂ। ਕੀ ਗੱਲ ਜਨਾਬ, ਸਾਰੇ ਦਿਨ ਉਰੇ ਹੀ ਬੈਠੇ ਰਹਿੰਦੇ ਹੋ ਤੁਸੀਂ, ਹੋਰ ਕੋਈ ਕੰਮ ਨਹੀਂ ਤੁਹਾਨੂੰ?
ਕੰਮ ਤਾਂ ਬਹੁਤ ਨੇ ਮੈਡਮ ਜੀ, ਪਰ ਤੁਹਾਡੇ ਕਰਕੇ ਸਾਰੇ ਕੰਮ ਛੱਡ ਤੇ ਆਪਾਂ।
ਅੱਛਾ।
ਹਾਂਜੀ, ਸੋਚਿਆ ਕੁਝ ਤੁਸੀਂ?
ਹਾਂ, ਸੋਚਿਆ ਤਾਂ ਹੈ ਵੀ
ਵੀ ਕੀ?
ਮੈਂ ਵੀ ਤੁਹਾਨੂੰ ਪਿਆਰ ਕਰਦੀ ਹਾਂ।
ਸੱਚੀ?
ਹਾਂਜੀ।
ਮਜ਼ਾਕ ਤਾਂ ਨਹੀਂ ਕਰਦੇ?
ਨਹੀਂ ਜੀ, ਤੁਸੀਂ ਮੈਨੂੰ ਅ- ਅੱਛੇ ਲੱਗੇ।
ਅੱਛਾ ਜੀ, ਚਲੋ ਜੀ ਫਿਰ ਚੱਲੀਏ ਕੌਫੀ ਤੇ ਆਪਾਂ।
ਅੱਜ ਅੱਜ ਜਾਣਾ?
ਹਾਂਜੀ, ਸਭ ਕੰਮ ਤੇ ਦੇਰ ਕਾਹਦੀ।
ਚਲੋ ਠੀਕ ਹੈ, ਚਲੀਏ।
ਆ ਜਾਓ।
ਆ ਜਾਓ।
ਚੱਲੀਏ।
ਇਹ ਕਿੱਥੇ ਲਾਏ ਤੁਸੀਂ ਮੈਨੂੰ?
ਆਪਣੀ ਚਾਚੇ ਦੀ ਮੋਟਰ ਆਈ ਇੱਥੇ।
ਯਾਰ ਮੈਨੂੰ ਤਾਂ ਇਹ ਜਗ੍ਹਾ ਹੀ ਨਹੀਂ ਸਹੀ ਲੱਗਦੀ।
ਯਾਰ ਜਗ੍ਹਾ ਨੂੰ ਕੀ ਹੁੰਦਾ, ਆਪਾਂ ਵਿਆਹ ਤਾਂ ਕਰਾਉਣਾਗਾ।
ਆਪਾਂ ਕਿਤੇ ਹੋਰ ਮਿਲ ਲੈਂਦੇ ਯਾਰ।
ਚੱਲੀਏ।
ਯਾਰ ਇਹ ਕਿਹੋ ਜਿਹੀ ਜਗ੍ਹਾ ਤੇ ਲੈ ਕੇ ਆਇਆ ਮੈਨੂੰ, ਮੈਨੂੰ ਜਗ੍ਹਾ ਨਹੀਂ ਸਹੀ ਲੱਗਦੀ ਯਾਰ ਇਹ।
ਜਗ੍ਹਾ ਸਹੀ ਹੈ ਜੀ, ਇਸ ਜਗ੍ਹਾ ਨੂੰ ਕੀ ਹੈ?
ਚਲੋ।
ਹੋਰ ਜੀ, ਆਇਓ ਅੰਦਰ ਆਇਓ, ਸੌ ਗੱਲ ਕਰਨੀ ਹੁੰਦੀ ਆਪਾਂ।
ਯਾਰ ਇਹ ਯਾਰ ਗਲਤ ਨਹੀਂ ਕਰਿਆ ਆਪਾਂ ਨੇ ਜਿਹੜਾ ਕੁਝ ਕਰਿਆ?
ਨਹੀਂ ਯਾਰ, ਗਲਤ ਕੀ ਹੈ ਚ ਆਪਾਂ ਵਿਆਹ ਕਰਵਾਉਣਾ ਗਾ।
ਯਾਰ ਮੈਨੂੰ ਮੈਨੂੰ ਸਹੀ ਨਹੀਂ ਲੱਗਦਾ।
ਚਲੋ ਕੁਛ ਨਹੀਂ ਹੁੰਦਾ ਜੀ, ਆਪਾਂ ਕਿਹੜਾ ਟਾਈਮ ਪਾਸ ਹੈ, ਵਿਆਹ ਕਰਵਾਉਣਾ ਆਪਾਂ ਇੱਕ ਦੂਜੇ ਨਾਲ।
ਤੂੰ ਕਰਵਾਏਂਗਾ ਨਾ ਮੇਰੇ ਨਾਲ ਵਿਆਹ?
ਸਹੁੰ ਲੱਗੇ ਯਾਰ, ਟਾਈਮ ਪਾਸ ਨਹੀਂ ਹੋਊਗਾ। ਚੱਲੀਏ ਆਪਾਂ।
ਵਧੀਆ ਜੀ, ਬਸ ਬੈਠੀ ਸੀ ਮੈਂ। ਯਾਰ ਰੋਜ਼ ਰੋਜ਼ ਦੇਖੀ ਕੀ ਬਹਾਨੇ ਬਣਾਵਾਂ ਮੈਂ, ਘਰਦਿਆਂ ਨੂੰ ਕੀ ਕਹਾਂ? ਯਾਰ ਮੈਂ ਕੀ ਕਹਾਂ ਹੁਣ ਉਹਨਾਂ ਨੂੰ? ਯਾਰ ਤੇਰੀ ਜ਼ਿੱਦ ਨਾ, ਤੇਰੀ ਜ਼ਿੱਦ ਮੇਰੀ ਜਾਨ ਤੇ ਬਣੀ ਹੋਈ ਹੈ ਮੇਰੀ। ਚੱਲ ਠੀਕ ਹੈ, ਆ ਵੀ ਤੇਰੀ ਜ਼ਿੱਦ ਪੂਰੀ ਕਰ ਦਿੰਦੀ ਹਾਂ ਮੈਂ। ਚੰਗਾ। ਹਾਏ ਹੁਣ ਕੀ ਕਰਾਂ ਮੈਂ ਮੈਂ ਘਰਦਿਆਂ ਨੂੰ ਕੀ ਕਹਾਂ, ਮੈਂ ਕਿੱਥੇ ਜਾਣਾ ਵਾ? ਚਲ ਜਾਣਾ ਤਾਂ ਪੈਣਾ ਹੀ ਆ, ਕੋਈ ਨਾ ਕੋਈ ਬਹਾਨਾ ਲਾ ਹੀ ਦਿੰਦੀ ਹਾਂ। ਹਾਂਜੀ, ਆ ਗਈ ਮੈਂ।
ਕਿਵੇਂ ਹੋ?
ਵਧੀਆ।
ਆਇਓ ਚੱਲੀਏ ਆਪਾਂ।
ਅ, ਚੱਲਦੇ ਹਾਂ ਕੋਈ ਨਾ। ਮੈਂ ਨਾ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਕਿਹੜੀ ਗੱਲ?
ਆ ਮੈਂ ਨਾ ਤੁਹਾਡੇ ਬੱਚੇ ਦੀ ਮਾਂ ਬਣਨ ਵਾਲੀ ਹਾਂ।
ਕੀ ਕਹੀ ਜਾਂਦੀ ਹੈ ਯਾਰ ਤੂੰ ਇਹ ਗੱਲ?
ਕਿਉਂ, ਤੁਸੀਂ ਖੁਸ਼ ਨਹੀਂ ਗੇ?
ਉਹ ਖੁਸ਼ ਦੀ ਗੱਲ ਨਹੀਂ ਯਾਰ, ਇਹ ਬੱਚਾ ਸਭ ਸਫਾਈ ਕਰਾ ਦੇ ਜਾ ਕੇ। ਵਿਆਹ ਤੋਂ ਪਹਿਲਾਂ ਯਾਰ ਕੀ ਕਹਿਣਗੇ ਲੋਕ ਆਪਾਂ?
ਕੀ ਕਹਿ ਰਿਹਾ ਤੂੰ ਯਾਰ? ਮੈਂ ਕਿਵੇਂ ਸਫਾਈ ਕਰਾਦਾ ਇਹਨੂੰ?
ਮੈਨੂੰ ਨਹੀਂ ਪਤਾ ਹੈਗਾ। ਤੁਸੀਂ
ਇਹ ਤੈਂ ਪਹਿਲਾਂ ਸੋਚਣਾ ਸੀਗਾ। ਅੱਛਾ, ਮੈਂ ਨਹੀਂ ਸਫਾਈ ਕਰਵਾਉਂਦੀ ਤੇ ਮੈਂ ਮੈਨੂੰ ਵੀ ਕੁੱਖ 'ਚ ਮਾਰਦਾ, ਇਹੀ ਹੈ ਤੇਰਾ ਪਿਆਰ?
ਉਹ ਯਾਰ ਵਿਆਹ ਤੋਂ ਪਹਿਲਾਂ ਕ- ਆਪਾਂ ਵਿਆਹ ਕਰਵਾਉਣਾ।
ਕਦ ਕਰਵਾਉਣਾ? ਹੁਣ ਕਰਵਾ ਲਾਂਗੇ ਨਾ ਵਿਆਹ।
ਉਹ ਵਿਆਹ ਬੱਚਾ, ਪਾਗਲ ਹੋ ਗਈ ਹੈ ਤੂੰ?
ਤੇ ਫਿਰ ਕੀ ਹੋਇਆ ਯਾਰ, ਇਹ ਬੱਚਾ ਰੱਖ ਲੈਣਾ, ਵਿਆਹ ਤਾਂ ਆਪਣੇ ਕਰਵਾ ਹੀ ਲੈਣਾਗਾ।
ਨਹੀਂ ਯਾਰ, ਬੱਚਾ ਆਪਾਂ ਵਿਆਹ ਤੋਂ ਬਾਅਦ ਵੀ ਲੈ ਲਾਂਗੇ, ਠੀਕ ਆ?
ਜਸ, ਤੂੰ ਮੈਨੂੰ ਧੋਖਾ ਦਿੱਤਾਗਾ।
ਨਹੀਂ ਧੋਖਾ ਹੈਗਾ ਇਹ।
ਦੇਖ, ਨਾ ਤਾਂ ਮੈਂ ਬੱਚਾ ਸਾਫ਼ ਕਰਵਾਵਾਂ, ਠੀਕ ਹੈ ਨਾ, ਇਹਨੂੰ ਮਾਰਾਂ ਆਪਣੇ ਪੇਟ 'ਚ, ਪਰ ਤੇ ਛੱਡ ਦੇ ਤੈਨੂੰ ਵੀ ਨਹੀਂ ਮੈਂ, ਤੂੰ ਮੈਨੂੰ ਧੋਖਾ ਦਿੱਤਾਗਾ।
ਚੱਲ ਚੱਲ ਠੀਕ ਆ ਫਿਰ, ਤੂੰ ਆਪਦੇ ਰਾਹ ਤੇ, ਮੈਂ ਆਪਦੇ ਰਾਹ ਤੇ।
ਕੋਈ ਨਾ, ਆਏ ਜਾਨਾ ਜਾ, ਮੈਂ ਬੱਚਾ ਨਹੀਂ ਮਾਰਦੀ, ਪਰ ਆਪਣਾ ਨਾ ਤੈਨੂੰ ਛੱਡੂੰਗੀ। ਯਾਦ ਰੱਖੀ ਇਹ ਗੱਲ ਮੇਰੀ, ਮੈਂ ਉਹਦਾ ਬੱਚਾ ਕਦੇ ਨਹੀਂ ਮਾਰੂੰਗੀ, ਮੈਂ ਉਹਨੂੰ ਜਨਮ ਦਊਂਗੀ। ਤੂੰ ਤਾਂ ਮੇਰਾ ਸਾਥ ਨਹੀਂ ਦਿੱਤਾ। ਕੀ ਹੋਈ ਜਾਂਦਾ ਪਿਆ ਮੈਨੂੰ? ਚੱਕਰ ਆਈ ਜਾਂਦੇ।
ਮਾਹੀ।
ਹਾਂਜੀ ਭਾਬੀ।
ਕੀ ਹੋ ਗਿਆ ਅਚਾਨਕ ਤੈਨੂੰ?
ਉਹ ਪਤਾ ਨਹੀਂ ਭਾਬੀ, ਮੇਰਾ ਦਿਲ ਜਿਹਾ ਖਰਾਬ ਹੋ ਜਾਂਦਾ, ਉਲਟੀਆਂ ਆਉਂਦੀਆਂ ਨੇ ਮੈਨੂੰ।
ਕੁਛ ਉਲਟਾ ਸਿੱਧਾ ਖਾ ਲਿਆ ਹੋਣਾ ਹਨਾ ਬਾਹਰ?
ਹਾਂਜੀ ਭਾਬੀ।
ਚੱਲ ਐਂ ਕਰ, ਆਪਾਂ ਡਾਕਟਰ ਤੋਂ ਜਾਂਦੇ ਆ, ਦਵਾਈ ਲੈ ਕੇ ਆਉਂਦੇ ਆ।
ਉਹ ਠੀਕ ਆ ਭਾਬੀ, ਚੱਲਦੇ ਆ।
ਚੱਲ ਤੁਰ, ਆ ਜਾ।
ਹਾਏ, ਮੈਨੂੰ ਕੀ ਹੋ ਰਿਹਾ ਹੈਗਾ? ਜਿਹੜਾ ਕੁਝ ਮੈਂ ਸੋਚ ਰਹੀ ਉਹੀ ਤਾਂ ਨਹੀਂ ਕਿਤੇ? ਤੇ ਘਰਦਿਆਂ ਨੂੰ ਪਤਾ ਲੱਗ ਗਿਆ, ਮੈਨੂੰ ਤਾਂ ਮਾਰ ਹੀ ਦੇਣਗੇ।
ਇਹ ਕੁੜੀ ਦੀ ਵੀ ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਪਹਿਲਾਂ ਤਾਂ ਚੰਗੀ ਭਲੀ ਸੀ, ਤੇ ਤੀਜੇ ਚੌਥੇ ਦਿਨ ਪਤਾ ਨਹੀਂ ਐਵੇਂ ਕਿਉਂ ਕਰਨ ਲੱਗ ਜਾਂਦੀ ਆ। ਮੈਨੂੰ ਤੇ ਇਹ ਆ ਵੀ ਕਿਤੇ ਤੇਜ਼ਾਬ ਤਜੂਬ ਨਾ ਬਣਦਾ ਹੋਵੇ। ਦਵਾਈ ਵੀ ਕਰਾਈ ਆ, ਟੈਸਟ ਕਿਹਾ, ਟੈਸਟ ਕਰਾਉਣ ਨਹੀਂ ਦਿੰਦੀ ਹੈਗੀ। ਪਤਾ ਨਹੀਂ ਕਾਹਦਾ ਡਰ ਇਹਨੂੰ। ਕਿਤੇ ਜੋ ਗੱਲਾਂ ਮੇਰੇ ਦਿਮਾਗ 'ਚ ਆਈ ਜਾਂਦੀਆਂ ਸੱਚ ਤਾਂ ਨਹੀਂ? ਨਹੀਂ ਨਹੀਂ, ਇੱਦਾਂ ਕਿੱਦਾਂ ਹੋ ਸਕਦਾ? ਇੰਨਾ ਤਾਂ ਮੈਨੂੰ ਸਮਝਾਇਆ। ਐਂ ਕਰਦੀ ਹਾਂ, ਉਹਨਾਂ ਨੂੰ ਫੋਨ ਲਾ ਕੇ ਇੱਕ ਵਾਰੀ ਗੱਲ ਕਰਦੀ ਹਾਂ।